ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਖੰਨੇ ਦੇ ਲਾਗੇ ਪਿੰਡ ਬਾਹੂ ਮਾਜਰੇ ਵਿੱਚ, ਦਾਸ ਹਰਪਾਲ ਸਿੰਘ ਭੱਟੀ। ਆਪਾਂ ਅੱਜ ਤੋਂ 2 ਸਾਲ ਪਹਿਲਾਂ ਇਹ ਬੂਟਾ ਆਪਾਂ ਨੂੰ ਮਿਲਿਆ ਸੀਗਾ ਪੇਕਨ ਦਾ। ਇਹ ਅਮਰੀਕਨ ਵੈਰਾਈਟੀ ਹੈ ਤੇ ਇਹਨੂੰ ਇਸ ਵਾਰ ਦੂਸਰੇ ਸਾਲ ਦੇ ਵਿੱਚ ਹੀ ਚਾਰ ਕੁ ਫਰੂਟ ਆਏ ਸੀਗੇ, ਜਿਹਨੂੰ ਆਪਾਂ ਅਖਰੋਟ ਕਹਿੰਦੇ ਹਾਂ। ਇੱਕ ਮੇਰੇ ਹੱਥ 'ਚ ਹੈ, ਕੁਛ ਪਹਿਲਾਂ ਤੋੜ ਲਏ ਸੀ ਦੋ ਕੁ, ਤੇ ਦੋ ਇਹ ਆ, ਤੇ ਇੱਕ ਇਹ ਅੱਜ ਆਪਾਂ ਇਹਨੂੰ ਤੋੜ ਰਹੇ ਹਾਂ। ਤੇ ਦੇਖ ਸਕਦੇ ਹੋ ਤੁਸੀਂ ਵੀ ਆਪਣੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਅਖਰੋਟ ਹੈਗਾ ਨਾ, ਅਮਰੀਕਨ ਵੈਰਾਈਟੀ ਆ ਪੀਨਟ ਦੀ। ਤੇ ਇਹਨੂੰ ਆਪਾਂ ਦੇਖਦੇ ਆ ਖੋਲ੍ਹ ਕੇ। ਆਹ ਦੇਖੋ, ਇੱਦਾਂ ਹੈ ਖੁੱਲ੍ਹ ਕੇ, ਲਓ ਜੀ। ਤੇ ਆਪਾਂ ਇਹ ਪੰਜਾਬ ਦੇ ਵਿੱਚ ਵੀ ਉਗਾ ਸਕਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਵੀ ਇਹ ਜੰਮੂ ਦੇ ਵਿੱਚ ਜਾਂ ਅਫਗਾਨਿਸਤਾਨ ਦੇ ਵਿੱਚ ਹੁੰਦੇ ਨੇ ਜਾਂ ਹਿਮਾਚਲ 'ਚ ਹੁੰਦੇ ਨੇ, ਤੇ ਪੰਜਾਬ ਦੇ ਵਿੱਚ ਵੀ ਹੁੰਦੇ ਨੇ। ਤੇ ਧੰਨਵਾਦ, ਸਤਿ ਸ੍ਰੀ ਅਕਾਲ।